ਹਰ ਬੰਦੇ ਨੂੰ ਕੋਈ ਨਾ ਕੋਈ ਸ਼ੌਂਕ ਹੁੰਦਾ ਹੈ, ਲੇਕਿਨ ਸਾਡੇ ਨਾਲ ਇੱਥੇ ਸਰ ਮੌਜੂਦ ਨੇ ਜਿਨ੍ਹਾਂ ਨੂੰ ਕਿ ਪੁਰਾਣੇ ਸਿੱਕੇ, ਪੁਰਾਣੇ ਨੋਟ ਸੰਭਾਲਣ ਦਾ ਇੱਕ ਅਨੋਖਾ ਹੀ ਸ਼ੌਂਕ ਹੈ। ਦਸੇ ਗੁਰੂਆਂ ਦੇ ਸਿੱਕੇ ਇਹਨਾਂ ਵੱਲੋਂ ਚਾਂਦੀ ਦੇ ਜੋ ਸਰਕਾਰ ਵੱਲੋਂ ਬਣਾਏ ਗਏ ਸੀ, ਉਹ ਸੰਭਾਲ ਕੇ ਰੱਖੇ ਗਏ ਹਨ। ਦਸੇ ਗੁਰੂਆਂ ਦੇ ਜਦੋਂ ਜਨਮ ਤਰੀਕਾਂ ਸਨ ਜਾਂ ਜਦੋਂ ਜੋਤੀ ਜੋਤ ਸਮਾਏ, ਉਹਨਾਂ ਵੇਲੇ ਦੇ ਵੀ ਨੋਟ ਸੰਭਾਲੇ ਗਏ ਇਹਨਾਂ ਵੱਲੋਂ ਅਤੇ ਜੋ ਇਹਨਾਂ ਦੇ ਬੱਚਿਆਂ ਦੇ ਜਨਮ ਦਿਨ ਜਾਂ ਵਿਆਹ ਦੀਆਂ ਜੋ ਯਾਦਗਾਰਾਂ ਹਨ, ਉਹਨਾਂ ਦੇ ਵੀ ਤਰੀਕਾਂ ਦੇ ਨੋਟ ਸੰਭਾਲੇ ਹੋਏ ਹਨ। ਤੁਹਾਨੂੰ ਤਸਵੀਰਾਂ ਵਿੱਚ ਇੱਕ ਵਾਰ ਦਿਖਾ ਦਿੰਦੇ ਹਾਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ 10 ਗੁਰੂ ਸਾਹਿਬਾਨਾਂ ਦੇ ਜਨਮ ਦਿਨ ਅਤੇ ਜੋਤੀ ਜੋਤ ਦਿਵਸ ਦੇ ਅਸਲ ਨੋਟ ਇਹਨਾਂ ਵੱਲੋਂ ਸੰਭਾਲ ਕੇ ਰੱਖੇ ਹੋਏ ਹਨ। ਇਸੇ ਤਰ੍ਹਾਂ ਹੀ ਸਿੱਕੇ ਵੀ ਸੰਭਾਲੇ ਹੋਏ ਹਨ, ਮੁਗਲਾਂ ਦੇ ਸਿੱਕੇ ਵੀ ਦੇ ਵੇਲੇ ਸਿੱਕੇ ਸੰਭਾਲੇ ਹੋਏ ਹਨ। ਸਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ। ਸਰ, ਕੀ ਨਾਮ ਹੈ ਜੀ ਆਪਣਾ?
ਨਰਿੰਦਰਪਾਲ ਸਿੰਘ ਸਾਹਨੀ, ਐਡਵੋਕੇਟ, ਸੰਗਰੂਰ।
ਸਾਹਨੀ ਸਾਹਿਬ, ਕਿਸ ਤਰ੍ਹਾਂ ਕਦੋਂ ਤੋਂ ਸ਼ੌਂਕ ਪਿਆ ਜੀ ਆਪਣਾ, ਦੱਸੋ?
ਇਹ ਤਕਰੀਬਨ 15 ਕੁ ਸਾਲ ਦਾ ਸੀ ਜਦੋਂ ਮੈਨੂੰ ਇਹ ਸ਼ੌਂਕ ਪੈਦਾ ਹੋਇਆ ਤੇ ਉਸ ਤੋਂ ਮੈਨੇ 15 ਸਾਲ ਤੋਂ ਲੱਗਿਆ ਹੋਇਆ ਕਲੈਕਸ਼ਨ ਕਰਨ ਵਾਸਤੇ। ਪਹਿਲਾਂ ਬਹੁਤ ਥੋੜ੍ਹੀ ਸੀ, ਹੌਲੀ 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 ਵੱਧਦੀ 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 ਇਸ ਸਟੇਜ 'ਤੇ ਲੈ ਕੇ ਗਿਆ ਇਹਨੂੰ।
ਸਾਰਿਆਂ ਨਾਲੋਂ ਪਹਿਲਾਂ ਕਿਹੜਾ ਸਿੱਕਾ ਜਾਂ ਕਿਹੜੀ ਯਾਦਗਾਰ ਜਿਹੜਾ ਸੰਭਾਲੀ ਗਈ ਸੀ?
ਜਦੋਂ ਸਭ ਤੋਂ ਸਟਾਰਟ ਤੋਂ ਮੇਰੇ ਕੋਲ ਕੋਈ ਫੋਰਨ ਕੋਇਨਸ ਦੇ ਸਿੱਕੇ ਲੱਗੇ ਹੋਏ ਨੇ। ਸਟਾਰਟ ਤੋਂ ਮੇਰੇ ਕੋਲ ਫੋਰਨ ਕਰੰਸੀ ਦੇ 5, 10, 15 ਕੋਇਨ ਆਏ ਸੀ। ਉੱਥੋਂ ਮੈਨੂੰ ਸ਼ੌਂਕ ਪੈਦਾ ਹੋਇਆ ਕਿ ਮੈਂ ਹੋਰ ਪੈਦਾ ਕਰਾਂ। ਅੱਜ ਮੇਰੇ ਕੋਲ 215 ਕੰਟਰੀ ਦੇ ਨੋਟ ਨੇ ਅਤੇ ਇਸੇ ਤਰ੍ਹਾਂ ਲਗਭਗ 100 150 ਕੰਟਰੀ ਦੇ ਕੋਇਨ ਨੇ ਮੇਰੇ ਕੋਲ। 215 ਕੰਟਰੀ ਦੇ ਡਿਫਰੈਂਟ ਨੋਟ ਲੱਗੇ ਹੋਏ ਨੇ ਮੇਰੇ ਕੋਲ।
ਸਰ, ਜੇਕਰ ਗੱਲ ਕੀਤੀ ਜਾਵੇ ਦਸੇ ਗੁਰੂ ਸਾਹਿਬਾਨਾਂ ਦੇ ਜੇ ਜੋ ਅਸਲ ਜਨਮ ਤਰੀਕ ਹੈ, ਤੁਸੀਂ ਲਿਖਿਆ ਇੱਥੇ ਵੀ ਇਹ ਵੀ ਨੋਟ ਸੰਭਾਲੇ ਗਏ ਹਨ ਜੀ।
ਇਹ 10 ਗੁਰੂ ਸਾਹਿਬਾਨ ਦੇ ਜੋ ਉਹਨਾਂ ਦੀ ਜਨਮ ਡੇਟ ਹੈ, ਉਸ ਦਾ ਡੇਟ ਹੈ, ਜੋ ਜੋਤੀ ਜੋਤ ਸਮਾਨ ਦੀ ਡੇਟ ਹੈ, ਉਹ ਨੋਟ ਲਾਇਆ। 10 ਗੁਰੂ ਸਾਹਿਬਾਨ ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਉਤਸਵ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰਤਾ ਗੱਦੀ ਦਿਵਸ, ਉਸ ਡੇਟ ਦੇ ਵੀ ਨੋਟ ਮੈਂ ਐਜ ਓਰੀਜਨਲ ਅੱਜ ਸਾਰੇ ਪੰਜ ਪੰਜ ਦੇ ਨਵੇਂ ਨੋਟ ਲਾਏ ਨੇ।
ਭਾਰਤ ਸਰਕਾਰ ਦੇ ਜਾਰੀ ਕੀਤੇ ਨਵੇਂ ਸਿੱਕੇ ਜੋ ਬਾਜ਼ਾਰ ਵਿੱਚ ਆਮ ਉਪਲਬਧ ਨਹੀਂ ਹਨ, ਫਿਰ ਤੁਹਾਨੂੰ ਇਹਨਾਂ ਨੂੰ ਲੱਭਣ ਵਿੱਚ ਕਿੰਨਾ ਕੁ ਦਿੱਕਤ ਦਾ ਸਾਹਮਣਾ ਕਰਨਾ ਪਿਆ?
ਇਹ ਗੌਰਮੈਂਟ ਜਦੋਂ ਵੀ ਕਿਸੇ ਯਾਦ ਇਸ ਕੱਢਦੀ ਹੈ, ਬੜੇ ਮਹਿੰਗੇ ਸਿੱਕੇ ਨੇ। ਜਿਵੇਂ ਗੌਰਮੈਂਟ ਹੀ ਜਿਵੇਂ 75 ਰੁਪਏ ਦਾ ਸਿੱਕਾ ਹੈ, ਗੌਰਮੈਂਟ ਨੇ 3700 3800 ਰੁਪਏ ਦਾ ਦਿੱਤਾ। ਹਰ ਇੱਕ ਸਿੱਕਾ ਜਿਹੜਾ 400 ਦਾ, 500 ਦਾ, ਇਹ 4000 ਦਾ, ਕੋਈ 3500 ਦਾ। ਰਿਜ਼ਰਵ ਬੈਂਕ ਵੱਲੋਂ ਅਖਬਾਰ 'ਚ ਆਉਂਦਾ ਵੀ ਜਿਨ੍ਹਾਂ ਨੇ ਲੈਣਾ ਅਪਲਾਈ ਕਰੋ, ਤਾਂ ਅਸੀਂ ਐਡਵਾਂਸ ਅਪਲਾਈ ਕਰਦੇ ਹਾਂ, 6 ਮਹੀਨੇ ਮਗਰੋਂ ਸਪਲਾਈ ਮਿਲਦੀ ਆ। ਤਾਂ ਇਸ ਤਰ੍ਹਾਂ ਵੀ ਇਹ ਬਹੁਤ ਸਿੱਕੇ ਇਕੱਠੇ ਕੀਤੇ ਹੋਏ ਨੇ। ਹੁਣ ਮੇਰੇ ਕੋਲ 10 ਰੁਪਏ ਤੋਂ ਲੈ ਕੇ 1000 ਰੁਪਏ ਤੱਕ ਦਾ ਕੁਆਇਨ ਮੇਰੀ ਕਲੈਕਸ਼ਨ 'ਚ ਲੱਗਿਆ ਹੈਗਾ।
ਅੱਛਾ, ਤੁਹਾਡੇ ਵੱਲੋਂ ਇਹ ਪੈਸੇ ਦੇ ਕੇ, ਜਾਣੀ ਕਿ ਵੱਧ ਪੈਸੇ ਦੇ ਕੇ ਖਰੀਦੇ ਗਏ ਨੇ?
ਪੈਸੇ ਦੇ ਕੇ ਗੌਰਮੈਂਟ ਨੂੰ ਐਡਵਾਂਸ, ਗੌਰਮੈਂਟ ਐਡਵਾਂਸ ਅਖਬਾਰ 'ਚ ਦਿੰਦੀ ਹੈ ਵੀ ਇਹ ਸਿੱਕੇ ਦਾ ਮੁੱਲ ਇੰਨਾ ਹੈ, ਕਿਉਂਕਿ ਇਹਨਾਂ ਦੇ ਵਿੱਚ 50% ਚਾਂਦੀ ਹੈ।
ਅੱਛਾ ਜੀ।
ਜਿਹੜਾ 100 ਰੁਪਏ ਦਾ ਕੁਆਇਨ ਹੈ, ਉਹਦੀ ਡਿਟੇਲ ਲਿਖਿਆ 35 ਗ੍ਰਾਮ weight ਹੈ, 50% ਸਿਲਵਰ, 17.5 ਗ੍ਰਾਮ ਚਾਂਦੀ ਹੈ। ਫਿਰ 100 ਗ੍ਰਾਮ, 100 ਰੁਪਏ ਦਾ ਸਿੱਕਾ 17.5 ਗ੍ਰਾਮ ਚਾਂਦੀ ਬਾਜ਼ਾਰ 'ਚ ਨਹੀਂ ਮਿਲ ਸਕਦਾ 100 ਰੁਪਏ ਦਾ, ਕਿਉਂਕਿ ਚਾਂਦੀ 1500 ਰੁਪਏ ਦੀ ਹੋ ਗਈ ਉਹਦੇ 'ਚ। ਇਸ ਕਰਕੇ ਚਾਂਦੀ ਦੇ ਸਿੱਕੇ ਵਿੱਚ ਚਾਂਦੀ ਮਿਕਸ ਆ, ਗੌਰਮੈਂਟ ਨੇ ਕਿਸੇ ਯਾਦ 'ਚ ਕੱਢੇ ਨੇ, ਉਹ ਸਿੱਕੇ ਨੇ।
100 ਰੁਪਏ ਦਾ ਜੋ ਸਿੱਕਾ ਪਿਆ ਸਰ, ਇਹ ਕਿੰਨਾ ਕੁ ਪੁਰਾਣਾ ਹੈਗਾ ਜੀ?
ਇਹ 175 ਰੁਪਏ ਦਾ ਸਿੱਕਾ ਹੈਗਾ, ਤਕਰੀਬਨ 2-3 ਸਾਲ ਪੁਰਾਣਾ ਨਿਕਲੇਗਾ ਹੁਣ।
ਇਹ 400 ਦਾ ਸਿੱਕਾ ਪਿਛਲੇ ਸਾਲ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ 400 ਸਾਲਾ ਸ਼ਹੀਦੀ ਦਿਹਾੜਾ ਮਨਾਇਆ ਤਾਂ ਕੱਢਿਆ ਸੀ। ਇਹ ਗੁਰੂ ਗੋਬਿੰਦ ਸਿੰਘ ਜੀ ਦਾ 2016 'ਚ ਅਸੀਂ 350 ਸਾਲਾ ਪ੍ਰਕਾਸ਼ ਉਤਸਵ ਮਨਾਇਆ ਸੀ ਤਾਂ ਗੌਰਮੈਂਟ ਨੇ 350 ਰੁਪਏ ਦਾ ਸਿੱਕਾ ਕੱਢਿਆ ਸੀ। ਇਸ ਤਰ੍ਹਾਂ ਸਮੇਂ-ਸਮੇਂ 'ਤੇ ਸਿੱਕੇ, ਜਿਸ ਤਰ੍ਹਾਂ ਖਾਲਸੇ ਦਾ 300 ਸਾਲਾ ਅਸੀਂ ਮਨਾਇਆ ਵਿਸਾਖੀ, ਤਾਂ 300 ਸਾਲਾਂ 'ਤੇ ਚਾਂਦੀ ਦਾ ਸਿੱਕਾ ਕੱਢਿਆ। ਮਹਾਰਾਜਾ ਰਣਜੀਤ ਸਿੰਘ ਦਾ ਚਾਂਦੀ ਦਾ ਸਿੱਕਾ ਕੱਢਿਆ। ਬੰਦਾ ਸਿੰਘ ਬਹਾਦਰ ਦਾ ਸਿੱਕਾ ਗੌਰਮੈਂਟ ਨੇ ਕੱਢਿਆ, ਉਹ ਅਸੀਂ ਲਾਇਆ।
ਜਿਵੇਂ ਇਹ ਇੱਕ ਇੱਕ ਦੇ ਦੋ ਦੋ ਦੇ ਨੋਟ ਪਏ ਨੇ, ਕਿਸ ਤਰ੍ਹਾਂ ਦੇ ਨੇ?
ਇਹ ਜਿਹੜੇ ਆਜ਼ਾਦੀ ਤੋਂ ਪਹਿਲਾਂ ਦਾ 1 ਰੁਪਇਆ ਜਾਰਜ ਦੀ ਫੋਟੋ ਹੈ।
ਸਰ, ਗਾਂਧੀ ਫੋਟੋ ਨਹੀਂ?
ਇਹ ਤੇ ਜਿਹੜੇ ਜਿਹੜੇ ਇੰਡੀਆ ਆਜ਼ਾਦੀ ਤੋਂ ਪਹਿਲਾਂ ਦੇ, ਉਸੇ ਤ੍ਰਿਮੂਰਤੀ ਨਹੀਂ ਹੁੰਦੀ ਜਿਹੜੀ ਆ ਅਸੀਂ ਤ੍ਰਿਮੂਰਤੀ ਦੇਖਦੇ ਹਾਂ ਸਾਰੇ ਨੋਟਾਂ 'ਤੇ।
ਹਾਂਜੀ ਹਾਂਜੀ
ਇਹਦੇ ਤ੍ਰਿਮੂਰਤੀ ਨਹੀਂ, ਇਹਦੇ ਰਾਜਿਆਂ ਦੀ ਫੋਟੋ ਹੈ। 1 ਰੁਪਏ ਦਾ, 5 ਰੁਪਏ ਦਾ, 10 ਰੁਪਏ ਦਾ, ਇਹ ਆਜ਼ਾਦੀ ਤੋਂ ਸਾਰੇ ਪਹਿਲਾਂ ਦੇ ਨੋਟ ਨੇ, ਬ੍ਰਿਟਿਸ਼ ਨੋਟ ਨੇ ਇਹ।
ਪਹਿਲੀ ਸਦੀ ਦੇ ਸਿੱਕੇ ਵੀ ਸੰਭਾਲੇ ਹੋਏ ਹਨ, ਉਹ ਵੀ ਦਿਖਾਵਾਂਗੇ।
ਪਹਿਲੀ ਸਦੀ ਦੇ ਸਿੱਕੇ ਨੇ ਪੁਰਾਣੇ, ਉਦੋਂ ਡਾਈਆਂ ਨਾਲ ਐਵੇਂ ਕੱਚੇ ਪੱਕੇ ਬਣਦੇ ਸੀ, ਮਸ਼ੀਨਾਂ ਨਹੀਂ ਸੀ ਹੁੰਦੀਆਂ ਜਿਵੇਂ ਅੱਜ ਸਾਡੀ ਪੂਰੀ ਗੁਲਾਈ 'ਚ ਬਣੇ, ਜਿਵੇਂ ਕੋਈ ਟੇਢਾ ਕੱਟ ਗਿਆ, ਕੋਈ ਟੇਢਾ ਕੱਟ ਗਿਆ।
ਜਿਵੇਂ ਮੁਗਲ ਦੇ ਰਾਜ ਦੇ ਚਾਂਦੀ ਦੇ ਸਿੱਕੇ ਹੋ ਗਏ।
ਹਾਂਜੀ, ਚਾਂਦੀ ਦੇ ਸਿੱਕੇ ਪਏ ਨੇ ਸਾਰੇ ਮੁਗਲ ਰਾਜਿਆਂ ਦੇ। ਅਜੇ ਮੁਗਲ ਰਾਜਿਆਂ ਵੇਲੇ ਫੇਰ ਗੁਲਾਈ 'ਚ ਨੇ, ਇਹ ਤੇ ਬਿਲਕੁਲ ਹੀ ਟੇਢੇ ਮੇਢੇ ਸਿੱਕੇ ਨੇ ਜਿਹੜੇ ਤੋਂ ਡਾਈਆਂ ਛੋਟੀਆਂ ਹੁੰਦੀਆਂ ਸੀ ਇਹਨਾਂ ਦੀਆਂ।
ਸਰ, ਪਰਿਵਾਰ ਵੱਲੋਂ ਕਿਹੋ ਜਿਹਾ ਸਮਰਥਨ ਮਿਲ ਰਿਹਾ ਹੈ, ਕਿਉਂਕਿ ਸ਼ੌਂਕ ਮਹਿੰਗਾ ਗਾ, ਲੱਖਾਂ ਕਰੋੜਾਂ ਰੁਪਇਆ ਸੰਭਾਲ ਕੇ ਰੱਖਿਆ ਗਿਆ ਹੈ?
ਪਰਿਵਾਰ ਵੱਲੋਂ ਬਹੁਤ ਵਧੀਆ ਸਮਰਥਨ ਮਿਲਦਾ ਮਿਸਿਸ ਦਾ ਬਹੁਤ, ਬੱਚਿਆਂ ਨੂੰ। ਮੇਰਾ ਬੇਟਾ USA ਹੈ, ਉਹਨੇ ਮੇਰੇ ਫਾਦਰ ਡੇ 'ਤੇ ਮੈਂ USA ਗਿਆ, ਬੜਾ ਸਰਪ੍ਰਾਈਜ਼ ਮੈਨੂੰ ਇੱਕ ਗਿਫਟ ਦਿੱਤਾ, ਐਲਬਮ ਹੈ। 56 ਸਟੇਟਸ ਨੇ USA ਦੀਆਂ, ਹਰ ਇੱਕ ਸਟੇਟ ਦਾ ਇੱਕ ਇੱਕ ਕੁਆਇਨ ਉਸ ਐਲਬਮ ਦੇ ਵਿੱਚ ਲੱਗਿਆ ਹੋਇਆ ਅਤੇ ਉਹਨੇ ਮੈਨੂੰ ਫਾਦਰ ਡੇ 'ਤੇ ਦਿੱਤਾ। ਇਸ ਤਰ੍ਹਾਂ ਬੱਚਾ ਬਾਹਰੋਂ ਆਉਂਦਾ ਹੈ, ਜਿਵੇਂ $1, $2, $5, $10, $20, $50, $100 USA ਦਾ ਲੱਗਿਆ। ਇਹ ਬੇਟੇ ਨੇ ਲਿਆ ਕੇ ਦਿੱਤਾ ਮੈਨੂੰ USA ਤੋਂ, ਤਾਂ ਮੇਰੀ ਕਲੈਕਸ਼ਨ 'ਚ ਵਾਧਾ ਹੋ ਗਿਆ। ਇਹ ਸਾਰੇ USA ਦਾ ਪੂਰਾ ਸੈੱਟ ਲੱਗਿਆ ਹੋਇਆ $1 ਤੋਂ ਲੈ ਕੇ $100 ਤੱਕ।
ਸਰ, ਜੇਕਰ ਗੱਲ ਕੀਤੀ ਜਾਵੇ ਇਹਨਾਂ ਦੀ ਕੀਮਤ ਦੀ, ਕਿੰਨੀ ਕੀਮਤ ਹੋਊਗੀ ਇਹਨਾਂ ਦੀ?
ਅੱਡ ਅੱਡ ਕੰਟਰੀ ਦੀ ਅੱਡ ਅੱਡ ਵੈਲਿਊ ਹੈ ਜੀ। ਜਿਵੇਂ ਅਮਰੀਕਨ ਡਾਲਰ ਦੀ ਗੱਲ ਕਰੀਏ ਤਾਂ ਅਮਰੀਕਨ ਡਾਲਰ ਅੱਜ ਕੱਲ੍ਹ ਲਗਭਗ 82 83 ਰੁਪਏ ਦਾ। ਤਾਂ ਇਸ ਤਰ੍ਹਾਂ ਕੋਈ ਕੰਟਰੀ ਸਾਡੇ ਨਾਲੋਂ ਬਹੁਤ ਸਸਤਾ ਹੈ, ਕੋਈ ਕੰਟਰੀ ਸਾਡੇ ਨਾਲੋਂ ਬਹੁਤ ਮਹਿੰਗਾ। ਜੇ UK ਦੇ ਵੀ ਲੱਗੇ, UK ਦਾ ਵੀ ਜਿਹੜਾ ਅੱਜ ਕੱਲ੍ਹ ਪਾਉਂਡ ਲੱਗੇ ਹੋਏ ਨੇ ਕਾਫੀ, ਤਾਂ UK ਦਾ ਪਾਉਂਡ ਵੀ 100 ਰੁਪਏ ਤੋਂ ਉੱਤੇ ਜਾ ਰਿਹਾ ਇਸ ਟਾਈਮ, ਤਾਂ ਇੱਕ ਪਾਉਂਡ ਹੀ 100 ਰੁਪਏ ਦਾ ਉਸ 'ਤੇ। ਤਾਂ ਇਸ ਤਰ੍ਹਾਂ ਕਈ ਬਹੁਤ ਮਹਿੰਗੇ ਨੇ, ਕਈ ਸਸਤੇ। ਪਾਕਿਸਤਾਨ ਦੀ ਕਰੰਸੀ ਹੁਣ ਸਾਡੇ ਨਾਲੋਂ ਬਹੁਤ ਡਾਊਨ ਹੋ ਗਈ, ਜਾਂ ਵੀਤਨਾਮ ਦੀ ਆ, ਵੀਤਨਾਮ ਦਾ 1000 ਤੋਂ ਲੈ ਕੇ 5 ਲੱਖ ਤੱਕ ਦਾ ਨੋਟ ਲੱਗਿਆ, ਪਰ ਵੀਤਨਾਮ ਦਾ ਜਿਹੜਾ 5 ਲੱਖ ਦਾ ਨੋਟ ਹੈ ਸਾਡੇ 500 ਦੇ ਬਰਾਬਰ ਹੀ ਆ, ਕਿਉਂਕਿ ਉਹਨਾਂ ਦੀ ਵੈਲਿਊ ਬਹੁਤ ਘੱਟ ਹੈ ਉਹਨਾਂ ਦੇ ਨੋਟ ਦੀ।
ਜਿਹੜਾ ਉਹ 50 ਕਰੋੜ ਦਾ ਨੋਟ ਲੱਗਿਆ ਸਰ, ਉਹਦੀ ਕੀਮਤ ਕਿੰਨੀ ਸੀ?
ਉਹਦੀ ਵੀ ਵੈਲਿਊ ਇੰਡੀਆ ਦੇ ਹਿਸਾਬ ਨਾਲ ਬਹੁਤ ਘੱਟ ਹੈਗੀ। 500 ਕਰੋੜ ਦਾ ਨੋਟ ਲੱਗਿਆ ਹੋਇਆ ਯੂਗੋਸਲਾਵੀਆ ਦਾ। ਉਹ ਜ਼ਿੰਬਾਬਵੇ ਦਾ ਦੇਖੋਗੇ 50 ਟ੍ਰਿਲੀਅਨ ਡਾਲਰ ਲੱਗਿਆ ਹੋਇਆ। ਇਹ ਆਹ ਦੇਖੋ, 50 ਟ੍ਰਿਲੀਅਨ ਡਾਲਰ ਲੱਗਿਆ ਜ਼ਿੰਬਾਬਵੇ ਦਾ, 10 ਮਿਲੀਅਨ ਡਾਲਰ ਲੱਗਿਆ ਜ਼ਿੰਬਾਬਵੇ ਦਾ।
ਸਰ, ਨਵੇਂ ਨੋਟ ਵੀ ਲਗਾਏ ਨੇ 500-500 ਦੇ।
ਹਾਂਜੀ, ਨਵੇਂ ਨੋਟ ਇਹ ਲਾਏ ਨੇ ਜੀ ਸਾਰੇ, ਇਹਦੇ ਨੰਬਰ ਨੇ ਸਾਰੇ ਏਕੇ, ਸਾਰੇ ਦੂਏ, ਸਾਰੇ ਤੀਏ, ਸਾਰੇ ਚੌਕੇ ਤੇ 1 ਲੱਖ, 2 ਲੱਖ, 3 ਲੱਖ, 4 ਲੱਖ, 5 ਲੱਖ, 6 ਲੱਖ, 7 ਲੱਖ, 8 ਲੱਖ, 9 ਲੱਖ। ਇੱਕ ਇਹ ਬਹੁਤ ਯੂਨੀਕ ਆਈਟਮ ਲੱਗੀ ਹੈ ਜੀ, ਤੁਸੀਂ ਕਦੇ ਨਹੀਂ ਦੇਖਿਆ ਹੋਣਾ। 7 ਡਿਜਿਟ ਨੋਟ ਹੈ ਇੰਡੀਆ ਦੇ ਦੋ। 10 ਲੱਖ ਨੰਬਰ ਹੈ 500 ਦਾ, 10 ਲੱਖ ਨੰਬਰ ਹੈ 200 ਦਾ। ਸਾਡੇ ਜਿੰਨੇ ਨੋਟ ਨੇ ਉਹ 6 ਡਿਜਿਟ ਨੇ, ਪਰ ਇਹ 10 ਲੱਖ ਮਗਰੋਂ ਇੱਕ ਨੋਟ ਛਪਦਾ ਹੈ 10 ਲੱਖ ਦਾ। ਉਹ ਮਾਰਕੀਟ 'ਚ ਬਹੁਤ ਘੱਟ ਆਉਂਦਾ, ਉੱਪਰਲੇ ਲੈਵਲ 'ਤੇ ਨਿਕਲ ਜਾਂਦਾ। ਮੈਂ ਦੋ ਨੋਟ 10 ਲੱਖ ਨੰਬਰ ਦੇ ਲਾਏ ਨੇ। 7 ਡਿਜਿਟ ਨੋਟ ਆਮ ਬੰਦੇ ਨੇ ਕਿਸੇ ਨੇ ਨਹੀਂ ਦੇਖਿਆ ਵੀ ਉਹ।
ਪਹਿਲਾਂ ਤੁਹਾਡੇ ਕੋਲ ਇੱਕ ਨੋਟ ਸੀ ਨਾ ਇਹ?
ਹਾਂ, ਪਹਿਲਾਂ ਇੱਕ ਸੀ, ਹੁਣ ਦੋ, ਇੱਕ 200 ਦਾ ਨੋਟ ਵੀ ਹੁਣ ਲੱਗ ਗਿਆ ਜੀ।
ਹੋਰ ਲੱਗ ਲਿਆ।
ਇੱਕ ਨੋਟ ਹੋਰ ਲੱਭ ਲਿਆ। ਇਸ ਤਰ੍ਹਾਂ ਹੀ ਸਮੇਂ ਸਮੇਂ ਨਾਲ ਕਲੈਕਸ਼ਨ ਵਧੀ ਜਾਂਦੀ ਹੈ।
ਫਿਰ ਖਰੀਦਣੇ ਪੈਂਦੇ ਨੇ ਅਲੱਗ ਪੈਸੇ ਦੇ ਕੇ?
ਹਾਂਜੀ, ਖਰੀਦਣਾ ਹੀ ਪੈਂਦਾ, ਮਹਿੰਗਾ ਨੋਟ ਮਿਲਦਾ ਜੀ ਸਰ ਕਾਫੀ। ਹਾਂ, ਮਤਲਬ ਇਸ ਤਰ੍ਹਾਂ ਨਹੀਂ ਹੈ ਵੀ ਇਹ 100 ਰੁਪਏ 'ਚ 200 ਦਾ ਨੋਟ ਮੇਰੇ ਕੋਲ 200 'ਚ ਹੀ ਆ ਗਿਆ, ਨਹੀਂ। ਜੇ ਕਿਸੇ ਕੋਲ ਪਿਆ, ਉਹ ਕਹਿੰਦਾ ਮੈਂ ਤਾਂ ਜੀ 500 ਲਊਂਗਾ, ਮੈਂ 500 ਲੈ ਲੈ, ਦੇ ਦੇ ਭਾਈ। ਕੋਈ ਕਹਿੰਦਾ ਮੈਂ ਤਾਂ 1000 ਲਊਂ, ਭਾਈ 1000 ਲੈ ਲੈ, ਮੈਨੂੰ ਦੇ ਦੇ।
ਸ਼ੌਂਕ ਦਾ।
ਮੇਰੀ ਕਲੈਕਸ਼ਨ 'ਚ ਵਾਧਾ ਹੋ ਗਿਆ ਜੀ। ਇਸ ਤਰ੍ਹਾਂ ਕਰਕੇ ਇਹ ਸਾਰੇ ਪਰਚੇਜ ਕੀਤੇ ਹੋਏ।
ਸਰ,
ਬਾਹਰਲੇ ਵਿਦੇਸ਼ੀ ਕਾਪੀਆਂ ਵੀ ਲਾਈਆਂ ਨੇ, ਜਿਵੇਂ ਭੂਟਾਨ ਦੀ ਕਾਪੀ ਲਾਈ ਆ ਬੰਦ, ਇਹ ਸਕੋਡੀਆ ਦੀ ਕਾਪੀ ਲਾਈ ਆ, USA ਦੇ 1 ਡਾਲਰ ਦੀ ਬੰਦ ਕਾਪੀ ਲਾਈ ਆ। ਆਪਣੇ ਇੰਡੀਆ ਦੀ ਜਿਹੜੀ ਇੱਕ ਦੇ ਨੋਟ, ਦੋ ਦਾ ਨੋਟ ਦੇਖਣ ਨੂੰ ਨਹੀਂ ਮਿਲਦਾ, ਇਹਦੀਆਂ ਬੰਦ ਕਾਪੀਆਂ, ਪੁਰਾਣੇ ਟਾਈਮ ਦੀਆਂ ਬੰਦ ਕਾਪੀਆਂ ਪਈਆਂ ਸੀਰੀਅਲ ਵਾਈਜ਼, ਉਹ ਵੀ ਮੈਂ ਆਪਣੀ ਕਲੈਕਸ਼ਨ 'ਚ ਲਾਈਆਂ ਹੋਈਆਂ ਨੇ।
ਪਰਿਵਾਰ ਦਾ ਸਰ, ਬੱਚਿਆਂ ਦਾ ਕਿੰਨਾ ਕੁ ਸਮਰਥਨ?
ਬੱਚਿਆਂ ਦਾ ਬਹੁਤ ਸਮਰਥਨ ਹੈ। ਬੱਚੇ ਜਿੱਥੇ ਵੀ ਜਾਂਦੇ ਨੇ, ਜੇ ਉਹਨਾਂ ਨੂੰ ਕੋਈ ਵੀ ਚੀਜ਼ ਮਿਲ ਜਾਂਦੀ ਹੈ, ਉਹ ਜ਼ਰੂਰ ਲੈ ਕੇ ਆਉਂਦੇ ਨੇ ਮੇਰੇ ਵਾਸਤੇ ਵੀ ਤੁਸੀਂ ਕਲੈਕਸ਼ਨ 'ਚ ਲਾਓ ਆਪਣੇ।
ਜੀ, ਦੇਖਿਆ ਤੁਸੀਂ ਨੇ ਕਿ ਜੋ ਦਸੇ ਗੁਰੂ ਸਾਹਿਬਾਨ ਹਨ, ਉਹਨਾਂ ਦੇ ਵੀ ਨੋਟ ਸੰਭਾਲੇ ਗਏ ਹਨ। ਮੁਗਲਾਂ ਦੇ ਆਜ਼ਾਦੀ ਤੋਂ ਬਾਅਦ ਜੋ ਅਲੋਪ ਹੋ ਚੁੱਕੇ ਸਿੱਕੇ ਹਨ, ਉਹ ਵੀ ਇਹਨਾਂ ਵੱਲੋਂ ਸੰਭਾਲੇ ਗਏ ਹਨ। ਭਾਰਤ ਸਰਕਾਰ ਨੇ ਜੋ ਜਾਰੀ ਕੀਤੇ ਸੀ, ਉਹ ਵੀ ਇਹਨਾਂ ਵੱਲੋਂ ਸੰਭਾਲੇ ਗਏ ਹਨ। ਉਹਨਾਂ ਦੇ ਮਿਸਿਜ਼ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਕੀ ਨਾਮ ਆਪਣਾ ਜੀ?
ਹਾਂਜੀ, ਪ੍ਰਿਤਪਾਲ ਕੌਰ।
ਮੈਮ, ਕੀ ਕਹੋਗੇ ਸਰ ਦੇ ਇਸ ਅਵੱਲੇ ਸ਼ੌਂਕ ਬਾਰੇ? ਕਿਉਂਕਿ ਸਰ ਦੀਆਂ ਜੋ ਹੈ ਪ੍ਰਸ਼ੰਸਾ ਵੀ ਕਾਫੀ ਹੁੰਦੀ ਹੈ, ਕਾਫੀ ਜੋ ਹੈ ਵੀਡੀਓ ਵੀ ਬਣਦੀ ਹੈ, ਪ੍ਰਦਰਸ਼ਨੀ ਵੀ ਥਾਂ ਥਾਂ ਇਹਨਾਂ ਵੱਲੋਂ ਲਗਾਈ ਜਾਂਦੀ ਹੈ।
ਹਾਂਜੀ, ਸ਼ੌਂਕ ਦਾ ਦੇਖੋ ਕੋਈ ਮੁੱਲ ਨਹੀਂ, ਮਗਰ ਖੁਸ਼ੀ ਹੁੰਦੀ ਹੈ ਵੀ ਇਹਨਾਂ ਨੂੰ ਚੰਗੇ ਪਾਸੇ, ਇਸ ਪਾਸੇ ਕੋਈ ਅੱਛੀ ਗੱਲ ਵੱਲ ਸ਼ੌਂਕ ਪਿਆ ਹੋਇਆ, ਨਾਲ ਕਲੈਕਟ ਕਰਦੇ ਨੇ, ਅਸੀਂ ਵੀ ਨਾਲ ਸਾਥ ਦਿੰਦੇ ਹਾਂ। ਸਾਡੇ ਕੋਲ ਜੇ ਕੋਈ ਨਵਾਂ ਮਿਲਦਾ, ਕੋਈ ਨਵਾਂ ਨੋਟ ਆਉਂਦਾ ਜਾਂ ਕੁਛ, ਤੇ ਬੜਾ ਅੱਛਾ ਲੱਗਦਾ ਵੀ ਚਲੋ ਇਹ ਨਵੀਂ ਨਵੀਂ ਚੀਜ਼ਾਂ ਲਿਆ ਲਿਆ ਕੇ ਦਿਖਾਉਂਦੇ ਨੇ, ਤੇ ਚੰਗੀ ਚੀਜ਼ ਦਾ ਤੇ ਕੋਈ ਮੁੱਲ ਨਹੀਂ, ਚੰਗਾ ਲੱਗਦਾ।
ਮੈਮ, ਵਿਆਹ ਤੋਂ ਬਾਅਦ ਸ਼ੌਂਕ ਪਿਆ ਸੀ ਇਹਨਾਂ ਨੂੰ ਕਿ ਵਿਆਹ ਤੋਂ ਪਹਿਲੇ ਸ਼ੌਂਕ ਸੀ?
ਨਹੀਂ, ਵਿਆਹ ਤੋਂ ਪਹਿਲੇ ਹੀ ਸੀ, ਮਗਰ ਉਹ ਮਤਲਬ ਮੇਰੇ ਆਉਣ ਤੋਂ ਪਹਿਲੇ ਤਾਂ ਥੋੜ੍ਹਾ ਬਹੁਤ ਸੀ, ਹੁਣ ਤੇ ਕੋਈ ਹਿਸਾਬ ਹੀ ਨਹੀਂ। ਹਜੇ ਹੈਂ?
ਲੱਗਿਆ ਹੋਊ ਨਾ ਵੀ ਕਿਹੋ ਜਿਹਾ ਸ਼ੌਂਕ ਪਾਲੇ ਨੇ। ਮੈਂ ਕਿਹਾ ਲੱਗਿਆ ਉਹ ਕੇਰਾਂ ਦਾ।
ਨਹੀਂ ਨਹੀਂ, ਚੰਗਾ ਸ਼ੌ ਅੱਛਾ ਲੱਗਿਆ, ਕੋਈ ਚੰਗੀ ਚੀਜ਼ ਹੈ, ਕੋਈ ਸ਼ਰਾਬ ਦੀ ਪੀਣ ਪੂਣ ਦੀ ਆਦਤ ਜਾਂ ਗੰਦੀ ਆਦਤ ਨਹੀਂ ਨਾ, ਚੰਗੀ ਚੀਜ਼ ਸੀ। ਅਸੀਂ ਵੀ ਅੱਗੋਂ ਕੋਆਪਰੇਟ ਕੀਤਾ ਪੂਰਾ, ਬੱਚਿਆਂ ਨੇ ਵੀ ਕੀਤਾ, ਘਰਦਿਆਂ ਨੇ ਵੀ ਕੀਤਾ, ਭੈਣ ਭਰਾਵਾਂ ਨੇ ਵੀ ਕੀਤਾ, ਸਭ ਨੇ ਕਿਹਾ ਚੰਗਾ ਲੱਗਿਆ, ਜੋ ਕੁਝ ਠੀਕ ਲੱਗਿਆ ਫਿਰ ਅਸੀਂ ਵੀ ਇਸ ਗੱਲ।
ਜਿਵੇਂ ਸਰ ਨੇ ਕਿਹਾ ਹੈਗਾ ਕਿ ਹੁਣ ਤੱਕ ਤਾਂ ਮੈਂ ਵੀ ਜਿਉਂਦਾ ਗਾ, ਮੈਨੂੰ ਸ਼ੌਂਕ ਹੈ ਕਿ ਯਾਦਗਿਰੀ ਸੰਭਾਲ ਕੇ ਰੱਖੀ ਜਾਵੇਗੀ ਇਸ ਤਰ੍ਹਾਂ ਹੀ ਬੱਚਿਆਂ ਵੱਲੋਂ ਵੀ।
ਹਾਂ, ਨਹੀਂ ਰੱਖਣਗੇ, ਕਿਉਂ ਨਹੀਂ ਰੱਖਣਗੇ, ਜਿੰਨੀ ਦੇਰ ਤੱਕ ਉਹਨਾਂ ਦੀ ਹੋਏਗੀ। ਬਾਕੀ ਦੇਖੋ, ਬੇਟਾ ਬਾਹਰ ਹੈ, ਬੇਟੀ ਇੱਥੇ ਹੈ, ਜਿੰਨੀ ਦੇਰ ਤੱਕ ਜਿਸ ਤਰ੍ਹਾਂ ਵੀ ਹੋਇਆ ਉਹਨਾਂ ਨੂੰ ਵੀ, ਉਹ ਵੀ ਕਰਦੇ ਨੇ ਕਲੈਕਟ, ਉਹ ਵੀ ਦਿੰਦੇ ਨੇ, ਉਹ ਵੀ ਦਿੰਦੇ, ਬੱਚੇ ਵੀ ਪੂਰਾ ਸਾਥ ਦਿੰਦੇ ਨੇ।
ਅੱਛਾ, ਸ਼ੁਰੂ ਕਰ ਕਹਿੰਦੇ ਨੇ।
ਬੇਟੀ ਬਾਹਰ ਜਾਂਦੀ, ਬੇਟੀ ਲੈ ਕੇ ਆਉਂਦੀ, ਬੇਟਾ ਆਉਂਦਾ, ਬੇਟਾ ਲੈ ਕੇ ਆਉਂਦਾ, ਬਾਹਰ ਦੇ ਲਿਆਂਦਾ ਉਂਝ ਲਿਆਂਦਾ।
ਮੈਮ, ਜਿਵੇਂ ਅੱਜ ਪ੍ਰਦਰਸ਼ਨੀ ਲੱਗੀ ਹੈ, ਹਜ਼ਾਰਾਂ ਲੋਕ ਦੇਖ ਕੇ ਗਏ ਨੇ, ਪ੍ਰਸ਼ੰਸਾ ਕਰਕੇ ਗਏ ਨੇ, ਕਿਹੋ ਜਿਹਾ ਮਾਣ ਮਹਿਸੂਸ ਹੁੰਦਾ ਉਸ ਟਾਈਮ?
ਹਾਂਜੀ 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 ਹਾਂਜੀ। ਹੈਂ, ਬਹੁਤ ਖੁਸ਼ੀ ਹੁੰਦੀ। ਦੇਖ ਲਓ, ਹੁਣ ਸਵੇਰ ਦਾ ਉਹਨਾਂ ਨੂੰ ਖਾਣ ਪੀਣ ਦੀ ਕੋਈ ਹੋਸ਼ ਨਹੀਂ, ਮਗਰ ਇਹ ਚਾਅ ਹੀ ਕੁਛ ਹੋਰ ਹੈ, ਸਭ ਭੁੱਲਿਆ ਪਿਆ। ਮਗਰ ਸ਼ੌਕ ਖੁਸ਼ੀ ਦਾ ਤਾਂ ਇਹਦਾ ਤਾਂ ਕੋਈ ਮੁੱਲ ਹੀ ਨਹੀਂ ਹੈਗਾ ਨਾ। ਬੜਾ ਮਿਹਨਤ ਹੈਗੀ ਇਹਦੇ 'ਚ ਬਹੁਤ।
ਮਿਹਨਤ ਵੀ ਹੈ, ਮਿਹਨਤ ਵੀ ਹੈ, ਪੈਸਾ ਵੀ ਹੈ ਜੀ,
ਹਾਂਜੀ, ਬਹੁਤ ਪੈਸਾ ਵੀ ਹੈ, ਮਿਹਨਤ ਵੀ ਹੈ, ਸ਼ੌਂਕ ਵੀ ਹੈ।
ਸ਼ੌਂਕ ਵੀ ਹੈ।
ਚਲੋ ਚੰਗੀ ਚੀਜ਼ ਦਾ ਅੱਛਾ ਲੱਗਦਾ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਪਰਿਵਾਰਕ ਮੈਂਬਰ ਅਤੇ ਸਰ ਆਪ। ਇਹਨਾਂ ਦਾ ਕਹਿਣਾ ਹੈਗਾ ਕਿ ਬੇਟਿਆਂ ਦਾ, ਬੱਚਿਆਂ ਦਾ ਅਤੇ ਜੋ ਇਹਨਾਂ ਦੇ ਪਰਿਵਾਰ ਹੈ ਉਹਨਾਂ ਦਾ ਪੂਰਾ ਸਮਰਥਨ ਮਿਲ ਰਿਹਾ ਹੈ। ਜੋ ਇਹਨਾਂ ਵੱਲੋਂ ਇਹ ਯਾਦਗਾਰੀ ਸਿੱਕੇ, ਪੈਸੇ, ਰੁਪਈਏ ਜੋ ਵੀ ਸੰਭਾਲ ਕੇ ਰੱਖੇ ਗਏ ਹਨ, ਇਹਨਾਂ ਦੀ ਕਲੈਕਸ਼ਨ ਇਸੇ ਤਰ੍ਹਾਂ ਜਾਰੀ ਰਹੇਗੀ। ਅਤੇ ਇਹਨਾਂ ਨੇ ਇਹ ਵੀ ਦੱਸਿਆ ਹੈਗਾ ਕਿ ਇਹ ਜੇ ਕੋਈ ਨੋਟ ਖਰੀਦਦੇ ਹਨ, ਉਹਨਾਂ ਦੀ ਜੋ ਕੀਮਤ ਹੈ ਹਜ਼ਾਰਾਂ ਰੁਪਏ ਹੁੰਦੀ ਹੈ, ਜਿਸ ਨੂੰ ਸ਼ੌਂਕ ਵਜੋਂ ਇਹ ਖਰੀਦ ਕੇ ਆਪਣੀ ਕਲੈਕਸ਼ਨ ਦੇ ਵਿੱਚ ਰੱਖਦੇ ਹਨ ਅਤੇ ਇੱਦਾਂ ਹੀ ਇਹਨਾਂ ਦਾ ਅੱਗੇ ਵੀ ਇਹ ਸ਼ੌਂਕ ਜਾਰੀ ਰਹੇਗਾ। ਸੰਗਰੂਰ ਤੋਂ।